ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਤੇ ਸਾਰੇ ਨਗਰ ਦਾ, ਜਿਹੜਾ ਗਰਮਜੋਸ਼ੀ ਨਾਲ ਸਵਾਗਤ ਹੋ ਰਿਹਾ, ਸਮਰਥਨ ਹੋ ਰਿਹਾ। ਇਹ ਤੋਂ ਸਾਰਾ ਕੁਝ ਹੀ ਸਿੱਧ ਹੋ ਰਿਹਾ, ਕੁਝ ਕਹਿਣ ਵਾਲਾ ਬਚਿਆ ਹੀ ਨਹੀਂ। ਸੋ ਸਾਰਿਆਂ ਨੂੰ ਪਤਾ ਹੀ ਕਿ ਪਿਛਲੇ ਦਿਨੀਂ ਸਮੁੱਚੀ ਕੌਮ ਦੀ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਕਾਫੀ 10-15 ਦਿਨ ਸੋਚਣ ਤੋਂ ਬਾਅਦ ਜਿਹੜਾ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੇ ਫੈਸਲਾ ਲਿਆ, ਉਹ ਫੈਸਲਾ ਹੀ ਅਕਾਲ ਪੁਰਖ ਦੀ ਦਇਆ ਨਾਲ ਲਿਆ, ਕਿਉਂਕਿ ਬਹੁਤ ਸਾਰੀਆਂ ਪਾਰਟੀਆਂ ਸਮੇਤ ਫੰਡ, ਬਹੁਤ ਸਾਰੀਆਂ ਪਾਰਟੀਆਂ ਸਮੇਤ ਫੰਡ ਕਹਿੰਦੀਆਂ ਸੀ ਸਾਡੇ ਵੱਲੋਂ ਲੜ। ਥੋੜ੍ਹਾ ਕਈ ਵਾਰੀ ਬੰਦਾ ਹੋ ਜਾਂਦਾ ਚੱਕਰ 'ਚ ਵੀ ਉਹ ਤੋਂ ਉਹਦਾ। ਕਾਫੀ ਕੁਛ ਸੋਚਣ ਤੋਂ ਬਾਅਦ ਜਦੋਂ ਫੈਸਲਾ ਲੈ ਕੇ ਦਮਦਮਾ ਸਾਹਿਬ ਦੀ ਧਰਤੀ ਤੇ ਅਰਦਾਸ ਕਰਕੇ ਬਠਿੰਡੇ ਪ੍ਰੈਸ ਕਾਨਫਰੰਸ ਕੀਤੀ ਤੇ ਪੰਜ ਸਿੰਘ ਨਾਲ ਉਹਨਾਂ ਦੀ ਧਰਮ ਪਤਨੀ ਤੇ ਅਸੀਂ ਪੰਜ ਜਣੇ। ਮੈਂ ਗੱਲ ਤਾਂ ਕਰਦਾ, ਅਕਾਲ ਪੁਰਖ ਦੀ ਦਇਆ ਵਰਤ ਰਹੀ ਤੇ ਨਵੇਂ ਪ੍ਰੈਸ ਵਾਲੇ ਪੱਤਰਕਾਰਾਂ ਨੂੰ ਨਹੀਂ ਪਤਾ ਸੀ ਐਡਾ। ਉਹ ਸਵਾਲ ਹੀ ਇਹ ਕਰਦੇ ਸੀ, ਕਹਿੰਦੇ ਜੀ ਤੁਸੀਂ ਫਰੀਦਕੋਟ ਹਲਕੇ ਤੋਂ ਆਜ਼ਾਦ ਚੋਣ ਲੜਨ ਲੱਗੇ ਆ? ਕਹਿੰਦੇ ਬਹੁਤ ਵੱਡਾ ਹਲਕਾ ਹੈ। ਤੇ ਕਹਿੰਦੇ ਜੀ ਕੀ ਫਰਕ ਆ, ਦੂਜੀਆਂ ਪਾਰਟੀਆਂ ਦੇ ਉਮੀਦਵਾਰ ਵੀ ਖੜ੍ਹੇ ਤੁਹਾਡੇ 'ਚ। ਉਸ ਦਿਨ ਮੈਂ ਉਹਨਾਂ ਨੂੰ ਕਿਹਾ ਸੀ ਬਹੁਤ ਫਰਕ ਆ, ਜ਼ਮੀਨ ਅਸਮਾਨ ਦਾ ਫਰਕ ਆ। ਮੈਂ ਕਿਹਾ ਤੁਹਾਡੀਆਂ ਬਾਕੀ ਪਾਰਟੀਆਂ ਦੇ ਉਮੀਦਵਾਰ ਧੜਿਆਂ ਦੇ ਉਮੀਦਵਾਰ ਆ, ਬਾਕੀ ਪਾਰਟੀਆਂ ਦੇ ਉਮੀਦਵਾਰ ਬੱਝੇ ਹੋਏ ਪਾਰਟੀਆਂ 'ਚ ਨੇ, ਬਾਕੀ ਪਾਰਟੀਆਂ ਦੇ ਉਮੀਦਵਾਰ ਦਿੱਲੀ ਦੇ ਪੁੱਤ ਤਾਂ ਦਿੱਲੀ ਦਾ ਹੁਕਮ ਮੰਨਣ ਵਾਲੇ ਆ। ਸਰਬਜੀਤ ਸਿੰਘ ਖਾਲਸਾ ਪੰਜਾਬ ਦਾ ਪੁੱਤ ਆ, ਪੰਥ ਦਾ ਤੇ ਕੌਮ ਦਾ ਉਮੀਦਵਾਰ ਆ। ਇਹ 25 ਦਿਨਾਂ ਦੇ ਵਿੱਚ, 25 ਨੂੰ ਘੰਟੇ ਬਣਾ ਲਓ, 25 ਦਿਨਾਂ ਦੇ ਵਿੱਚ ਪੂਰੀ ਦੁਨੀਆ 'ਚ ਵਸਦੀ ਕੌਮ ਨੇ ਪ੍ਰਵਾਨ ਕਰ ਲਿਆ ਕਿ ਭਾਈ ਸਰਬਜੀਤ ਸਿੰਘ ਖਾਲਸਾ ਇੱਕੋ ਇੱਕ ਕੌਮ ਦਾ ਕੌਮੀ ਉਮੀਦਵਾਰ ਹੈ। ਤੇ ਫਰੀਦਕੋਟ ਵਿਖੇ ਜਿਹੜਾ ਆਪਣਾ ਕਾਫਲਾ ਹੋਇਆ, ਉਦੋਂ ਬਾਅਦ ਸਾਨੂੰ ਨਹੀਂ ਪਤਾ, ਅਸੀਂ ਗਾਂਹ ਜਾ ਰਹੇ ਹਾਂ। ਸਾਨੂੰ ਰੋਕ ਰੋਕ ਕੇ ਭਾਈ ਦਲੇਰ ਸਿੰਘ ਡੋਡ ਨੂੰ, ਮੈਨੂੰ, ਸਤਵੰਤ ਸਿੰਘ ਅਵਾਨ ਉਹਨਾਂ ਦੇ ਭਤੀਜੇ ਸੀਗੇ, ਉਹਨਾਂ ਨੂੰ ਰੋਕ ਰੋਕ ਕੇ ਕਹਿੰਦੇ, ਭਾਈ ਸਾਹਿਬ, ਤੁਹਾਨੂੰ ਪਤਾ ਦੋ ਗੱਲਾਂ ਅਹਿਮ? ਅਸੀਂ ਕਿਹਾ ਦੱਸੋ। ਕਹਿੰਦੇ ਇੱਕ ਤਾਂ ਇਸ ਵਕਤ ਦੁਨੀਆ ਭਰ ਚ ਤੇ ਭਾਰਤ ਦੇ ਵਿੱਚੋਂ ਫਰੀਦਕੋਟ ਹਲਕੇ ਦੀ ਚੋਣ ਹੈ, ਜਿਹਨੂੰ ਦੁਨੀਆ ਮਾਹਰ ਲੋਕ, ਸਿਆਸੀ ਮਾਹਰ, ਸਾਰੇ ਮਾਹਰ ਲੋਕ ਗਹੁ ਨਾਲ ਦੇਖ ਰਹੇ ਆ। ਤੇ ਕਹਿੰਦੇ ਤੁਸੀਂ ਸਿਖਰ ਤੇ ਆ ਇਸ ਵਕਤ, ਬਸ ਬੇਸ਼ੱਕ ਖਡੂਰ ਸਾਹਿਬ ਲੱਗੇ ਪਏ ਆ, ਇਹ ਪ੍ਰੈਸ ਵਾਲਿਆਂ ਨੇ ਕਿਹਾ, ਕਹਿੰਦੇ ਫਰੀਦਕੋਟ ਦੀ ਜਿਹੜੀ ਲਹਿਰ ਆ ਉਹ ਸਿਖਰਾਂ ਤੇ ਪਹੁੰਚ ਚੁੱਕੀ ਆ।
ਕਿਉਂਕਿ ਇੱਥੇ ਇੱਕ ਵਿਅਕਤੀ ਨਹੀਂ ਜਿੱਤਣਾ, ਨਾ ਇੱਕ ਵਿਅਕਤੀ ਹਾਰਨਾ। ਇੱਥੇ ਬਾਕੀ ਪਾਰਲੀਮਾਨੀ ਹਲਕਿਆਂ 'ਚ ਇੱਕ ਵਿਅਕਤੀ ਨੇ ਜਿੱਤਣਾ, ਵਿਅਕਤੀ ਨੇ ਹਾਰਨਾ। ਇੱਥੇ ਕੌਮ ਨੇ ਜਿੱਤਣਾ ਤੇ ਕੌਮ ਦੀ ਭਾਵਨਾ ਨੇ ਜਿੱਤਣਾ। ਪੂਰੀ ਕੌਮ ਦੀ ਭਾਵਨਾ ਖੜ੍ਹੀ ਆ ਫਰੀਦਕੋਟ ਹਲਕੇ ਦੇ ਮਗਰ। ਸਭ ਤੋਂ ਅਹਿਮ ਗੱਲ, ਸਭ ਤੋਂ ਜਿਹੜੀ ਫਿਰ ਉਹਨਾਂ ਨੇ ਅਹਿਮ ਗੱਲ ਕਹੀ, ਉਹ ਮੈਂ ਮਹਿਸੂਸ ਕਰੀ ਚਾਰਾਂ ਦਿਨਾਂ ਤੋਂ। ਉਹ ਕਹਿੰਦੇ, ਤੁਸੀਂ ਮਹਿਸੂਸ ਕਰਿਓ, ਭਾਈ ਸਰਬਜੀਤ ਸਿੰਘ ਦੇ ਕਾਫਲੇ ਦੀ ਗੱਲ, ਉਹਨਾਂ ਦੀ ਗੱਲ, ਤੁਹਾਡੀ ਗੱਲ, ਕਿਉਂਕਿ ਉਹਦੇ ਚੋਂ ਕੌਮ ਝਲਕਦੀ ਆ, ਪੰਜਾਬੀਅਤ ਝਲਕਦੀ ਆ, ਪੰਜਾਬ ਦਾ ਦਰਦ ਝਲਕਦਾ। ਕਹਿੰਦੇ ਤੁਹਾਡੀ ਗੱਲ ਸਾਰੇ ਰੂਹ ਨਾਲ ਸੁਣਦੇ ਆ। ਉਹ ਕਹਿੰਦੇ ਯਾਦ ਰੱਖਿਓ, ਸਾਰਾ ਫਰੀਦਕੋਟ ਹਲਕਾ ਰੂਹ ਨਾਲ ਵੋਟਾਂ ਪਾ ਰਿਹਾ ਤੁਹਾਨੂੰ, ਰੂਹ ਨਾਲ। ਸੋ ਬੇਨਤੀ ਆ ਕਿ ਆਪਾਂ ਬਾਕੀ ਦੇ ਵਿਰੋਧੀਆਂ ਨੂੰ ਨਿੰਦਣਾ ਨਿੰਦਣਾ ਤਾਂ ਹੈ ਨਹੀਂਗਾ, ਪਰ ਮਾੜਾ ਮੋਟਾ ਹੁੰਦਾ ਹੀ ਆ, ਕਿਤੇ ਐਵੇਂ ਭੁਲੇਖੇ 'ਚ ਨਾ ਕਹਿ ਜਾਣ ਵੀ ਕਿਤੇ ਇਹਨਾਂ ਨੂੰ ਬਾਹਲਾ ਕੁਝ ਪਤਾ ਹੀ ਨਹੀਂ। ਅੱਜ ਮੈਂ ਬੇਨਤੀ ਕਰਦੇ ਆ, ਫਰੀਦਕੋਟ ਦੀ ਧਰਤੀ ਤੇ ਅਸੀਂ ਵਿੱਚੋਂ ਚੱਲ ਕੇ ਵਾਹਿਗੁਰੂ ਮੋਗੇ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਵੱਡੀ ਅੱਜ ਆਸਰਾ ਹੋ ਗਿਆ ਆਪਾਂ ਨੂੰ। ਮੋਗੇ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਜੱਜ ਆਏ ਸੀ ਸਾਬਕਾ ਤੇ ਇੱਕ ਸਾਰੇ MBBS ਪੰਜਾਬ ਦੇ ਡਾਕਟਰਾਂ ਦੇ ਪ੍ਰਧਾਨ ਸਾਹਿਬ ਆਏ ਸੀ। ਉਹਨਾਂ ਨੇ ਵੱਡੀ ਪ੍ਰੈਸ ਕਾਨਫਰੰਸ ਦੇ ਵਿੱਚ, ਹੁਣੇ ਉੱਥੋਂ ਆਏ ਆ, ਬਹੁਤ ਸਾਨੂੰ ਕਿਹਾ, ਅਸੀਂ ਕਿਹਾ ਸੀ ਕਾਫਲਾ ਵੱਡਾ, ਉਹ ਕਹਿੰਦੇ ਸਾਡੀ ਗੱਲ ਨੂੰ ਮਾੜਾ ਮੋਟਾ ਨਾ ਗਿਣੋ, ਪਰ ਅਸੀਂ ਹੁਣ ਮੰਨ ਗਏ ਕਿ ਜਿਹੜਾ 40 ਮਿੰਟ ਸਾਨੂੰ ਖਰਾਬ ਹੋਏ ਆ, ਉਹ ਬਹੁਤ ਵੱਡੀ ਗੱਲ ਕਰ ਗਏ। ਪ੍ਰੈਸ ਕਾਨਫਰੰਸ ਦੇ ਵਿੱਚ ਅੱਜ ਜੋਰਾ ਸਿੰਘ ਨੇ ਆਮ ਆਦਮੀ ਪਾਰਟੀ ਨੂੰ, ਜਸਟਿਸ ਜੋਰਾ ਸਿੰਘ ਨੇ, ਚੇਅਰਮੈਨ ਨੇ ਆਮ ਆਦਮੀ ਪਾਰਟੀ ਨੂੰ ਹੁਣੇ ਆ 25 ਮਿੰਟ ਪਹਿਲਾਂ ਉਹਨੇ ਭਰੀ ਕਾਨਫਰੰਸ ਦੇ ਵਿੱਚ ਕਹਿਤਾ ਕਿ ਨਹੀਂ, ਬਦਲਾਅ ਦੇ ਨਾਮ ਤੇ ਅਸੀਂ ਠੱਗੇ ਗਏ ਸੀ। ਤੇ ਪੰਜਾਬ ਵਾਸੀਓ, ਕੌਮ ਵਾਲਿਓ, ਇੱਕੋ ਇੱਕ ਫਰੀਦਕੋਟ ਦੀ ਧਰਤੀ ਤੋਂ ਜਿਹੜਾ ਪਰਖਿਆ ਹੋਇਆ ਖੂਨ ਹੈ, ਇਹ ਉਹ ਦੋ ਬੰਦਿਆਂ ਨੇ, ਵੱਡਿਆਂ ਨੇ ਕਿਹਾ, ਦੋਨੇ ਪ੍ਰਧਾਨ ਸੀਗੇ, ਇੱਕ ਸਾਰੇ MBBS ਡਾਕਟਰਾਂ ਦਾ ਪੰਜਾਬ ਦਾ ਪ੍ਰਧਾਨ, ਉਹਨੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ, ਦਿਲੋਂ ਅਪੀਲ ਕਰਦਾ ਹੈ, ਕਹਿੰਦੇ ਜੇ ਪੰਜਾਬ ਵਾਸਤੇ ਕੋਈ ਚੋਣ ਹੋ ਰਹੀ ਹੈ, ਉਹ ਦੋ ਤਿੰਨ ਬੇਸ਼ੱਕ ਉਮੀਦਵਾਰ ਚੁਣੇ ਜਾ ਰਹੇ ਆ, ਪਰ ਸਰਬਜੀਤ ਸਿੰਘ ਖਾਲਸੇ ਦਾ ਪਰਖਿਆ ਹੋਇਆ ਖੂਨ, ਪਰਿਵਾਰ, ਉਹ ਇੱਕੋ ਇੱਕ ਸਰਬਜੀਤ ਸਿੰਘ ਖਾਲਸਾ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਹੁਣ ਕਹਿਣ ਵਾਲੇ ਕੋਈ ਲਫ਼ਜ਼ ਬਾਕੀ ਨਹੀਂ ਰਹਿ ਗਏ। ਬੀਬੀ ਸੰਦੀਪ ਕੌਰ ਨੇ ਤੁਹਾਨੂੰ ਫਤਿਹ ਬੁਲਾਉਣੀ ਹੈ। ਚਾਹ ਪਾਣੀ ਦਾ ਲੰਗਰ ਲਾਇਆ। ਉਸ ਦਿਨ ਥੋੜ੍ਹੀ ਬੇਸ਼ੱਕ ਸਾਨੂੰ ਪਤਾ ਸਮਾਧ ਵਾਸੀਆਂ ਨੇ ਸਾਨੂੰ ਮਗਰ ਫੋਨ ਲਾਏ, ਥੋੜ੍ਹੀ ਜਿਹੀ ਸਾਨੂੰ ਘਾਟ ਪੈ ਗਈ ਸੀ ਇੱਕ ਦੂਜੇ ਦੇ ਤਾਲਮੇਲ ਦੀ। ਤਾਲਮੇਲ ਦੀ ਘਾਟ ਨਾਲ ਭਾਈ ਸਰਬਜੀਤ ਸਿੰਘ ਜੀ ਵੀ ਸਾਨੂੰ ਪਰੇਸ਼ਾਨ ਹੋਏ ਸੀ, ਪਰ ਤੁਸੀਂ ਸਮਾਧ ਵਾਸੀਓ ਦੋ ਚਾਰਾਂ ਦਿਨਾਂ ਦੇ ਵਿੱਚ ਉਹ ਤਹਿ ਤੋੜਤੀ। ਵੱਡੇ ਵੱਡੇ ਸਿਆਸੀ ਲੀਡਰਾਂ ਦੇ ਜਿਹੜੇ ਦਬਾਅ ਸੀ, ਵਿਅਕਤੀਗਤ ਦਬਾਅ ਪਾਏ, ਸਾਨੂੰ ਪਤਾ, ਚੰਗੀ ਤਰ੍ਹਾਂ ਪਤਾ, ਵਿਅਕਤੀਗਤ ਦਬਾਅ ਪਾਏ। ਉਹ ਵਾਹ ਇਨਕਲਾਬੀ ਸੂਰਮਿਓ ਤੇ ਉਹ ਧਰਮੀ ਪੁੱਤਰੋ, ਤੁਸੀਂ ਵੱਡਾ ਇਨਕਲਾਬ ਲਿਆਂਦਾ ਤੇ ਸਮਾਧ ਦੀ ਧਰਤੀ ਤੋਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਇੱਥੇ ਇਕੱਠ ਕਰਕੇ ਇਲਾਕੇ ਦਾ ਇੱਕ ਵੱਡਾ ਸ਼ੁਰੂਆਤ ਹੋਊਗੀ।
ਕਹਿੰਦੇ ਸਾਡੀ ਜਿੱਤ ਪੱਕੀ ਆ ਨਾ, ਘਰ ਘਰ ਤੁਰਨ ਲਾਤੇ ਵੋਟਾਂ, ਇੱਕ ਇੱਕ ਐਮਐਲਏ ਮੰਗਣ ਲਾਤੇ ਵੋਟਾਂ ਇਸ ਸਮਾਧ ਭਾਈ।
ਹਾਂ, ਜਿਸ ਦਿਨ ਅਸੀਂ ਸ਼ਾਮ ਨੂੰ ਇਕੱਠ ਹੋਇਆ, ਉਹ ਬਹੁਤ ਧੰਨਵਾਦ, ਵੱਡਾ ਇਕੱਠ ਹੋਇਆ ਤੇ ਸ਼ਾਮ ਨੂੰ ਬੋਲ ਕੇ ਗਏ, ਸਾਰੇ ਪਿੰਡ ਸਮਾਧ ਨੇ ਜੈਕਾਰੇ ਛੱਡੇ। ਉਹ ਸਾਡੀ ਜਿੱਤ ਦੀ ਨਿਸ਼ਾਨੀ ਆ ਕਿ ਇਲਾਕੇ ਦਾ ਐਮਐਲਏ ਜੁੱਤੀ ਲਾਹ ਕੇ ਘਰ ਘਰ ਫਿਰਿਆ ਸਮਾਧ ਦੇ। ਬਹੁਤ ਬਹੁਤ ਧੰਨਵਾਦ। ਬੋਲਤਾ ਸਾਰੇ, ਸਾਹਿਬ ਸਿੰਘ ਹੋਣੀਂ ਖੜ੍ਹੇ ਨੇ, ਦਲੇਰ ਸਿੰਘ ਡੋਡ ਆ, ਇੱਕ ਤੋਂ ਇੱਕ ਝੜੰਦੀਆਂ ਆ ਤੁਸੀਂ ਸਾਰੇ, ਕਿਉਂਕਿ ਸਾਰੇ ਕੌਮ ਵਾਲੇ ਆ, ਕੋਈ ਮੈਂ ਵੱਖਰਾ ਬੁਲਾਰਾ ਨਹੀਂ। ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਨੂੰ ਪਾਣੀ ਦੀ ਘੁੱਟ ਦੇ ਕੇ ਦੋ ਪ੍ਰਸ਼ਾਦੇ ਦੇ ਦਿਓ ਤੇ ਅੱਗੇ ਵਾਲਾ ਪ੍ਰੋਗਰਾਮ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ।
ਜਿੰਦਾਬਾਦ, ਜਿੰਦਾਬਾਦ।
ਬੀਬੀ ਤੋਂ ਫਤਿਹ ਬੁਲਾ।
ਇੱਕ ਵਾਰੀ ਗੱਜ ਕੇ ਫਤਿਹ ਬੁਲਾਇਓ। ਫਿਰ ਆਪਾਂ ਭੈਣ ਜੀ ਤੋਂ ਉਹਨਾਂ ਦੇ ਦਰਸ਼ਨ ਵੀ ਕਰਦੇ ਆ, ਉਹਨਾਂ ਦੇ ਪਰਿਵਾਰ ਦੇ, ਸ਼ਹੀਦ ਬੇਅੰਤ ਸਿੰਘ ਜੀ ਦੇ ਪਰਿਵਾਰ ਦੇ ਵਿੱਚੋਂ ਆਏ ਨੇ ਉਹ, ਤੇ ਆਪਣੀ ਪੂਰੀ ਸ਼ਰਧਾ ਦੇ ਨਾਲ ਆਪਾਂ ਫਤਿਹ ਬੁਲਾਈਏ, ਫਿਰ ਆਪਾਂ ਉਹਨਾਂ ਦੇ ਵਿਚਾਰ ਸੁਣਦੇ ਆ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਜੈਕਾਰਾ ਛੱਡਣਾ ਚਾਹੂੰਗੀ ਸਾਰੀ ਸੰਗਤ ਦੀ ਚੜ੍ਹਦੀ ਕਲਾ ਲਈ। ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਉੱਚੀ ਬੁਲੰਦ ਆਵਾਜ਼ ਦੇ ਵਿੱਚ ਬੋਲਣਾ। ਬੋਲੇ ਸੋ ਨਿਹਾਲ! ਮੈਂ ਤੁਹਾਡੇ ਸਾਰੇ ਵੀਰਾਂ ਦਾ, ਬਹੁਤ ਭੈਣਾਂ ਦਾ ਤੇ ਸਾਡੇ ਬਜ਼ੁਰਗਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਏ ਹੋ। ਤੇ ਜਿਸ ਤਰ੍ਹਾਂ ਆਪ ਨੂੰ ਪਤਾ ਹੀ ਹੈ ਕਿ ਜਿਸ ਦਿਨ ਅਸੀਂ ਪਹਿਲੀ ਵਾਰ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਦਿਨ ਸਿਰਫ ਸਾਡੇ ਨਾਲ ਪੰਜ ਸਿੰਘ ਸੀਗੇ ਤੇ ਪੰਜ ਸਿੰਘ ਸੀ ਤੇ ਉਹਨਾਂ ਨੇ ਸਾਨੂੰ ਨਾ ਜਿਵੇਂ ਟਿੱਚਰ ਕੀਤੀ ਕਿ ਐਵੇਂ ਹੀ ਉੱਠ ਕੇ ਆ ਗਏ। ਕਿ ਉਹਨਾਂ ਨੇ ਐਵੇਂ ਟਿੱਚਰ ਕੀਤੀ ਸਾਡੇ ਨਾਲ।
ਕਿ ਉਹ ਸਮਝਦੇ ਸਿਰਫ ਐਵੇਂ ਪੰਜ ਜਾਣੇ ਉੱਠ ਕੇ ਆ ਗਏ। ਹੁਣ ਤੁਸੀਂ ਇਹ ਦੇਖੋ ਕਿ ਉਹ ਪੰਜ ਪੰਜ ਸਿੰਘਾਂ ਦੇ ਨਾਲ ਸਵਾ ਸਵਾ ਲੱਖ ਸਿੰਘ ਤਿਆਰ ਹੋਇਆ। ਹੁਣ ਤੁਹਾਡੀ ਕਿੰਨੀ ਗਿਣਤੀ ਔਰ ਤੁਹਾਡੇ ਨਾਲ ਕਿੰਨੇ ਸਿੰਘ ਤਿਆਰ ਹੋਣਗੇ? ਜਿਵੇਂ ਮੇਰੇ ਜਿਹੜੇ ਮਾਤਾ ਜੀ ਸੀ, ਬੀਬੀ ਬਿਮਲ ਕੌਰ ਖਾਲਸਾ, ਉਹ ਹਮੇਸ਼ਾ ਸਪੀਚ ਤੋਂ ਪਹਿਲਾਂ ਬੋਲਦੇ ਹੁੰਦੇ ਸੀ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜੋ ਜੋ ਮੰਨੂ ਵੱਢਦਾ, ਅਸੀਂ ਦੂਰ ਸਵਾਏ ਹੋਏ। ਅੱਜ ਉਹੀ ਗੱਲ ਹੋ ਰਹੀ ਆ, ਕੌਮ ਦੇ ਵਿੱਚ ਕਲਾ ਵਰਤ ਰਹੀ ਆ ਤੇ ਅਸੀਂ ਕੌਮੀ ਉਮੀਦਵਾਰ, ਤੁਸੀਂ ਕੌਮ ਨੇ ਸਾਨੂੰ ਹੁਕਮ ਲਾਇਆ ਤੇ ਅਸੀਂ ਕੌਮ ਦਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਨੂੰ ਇਸ ਯੋਗ ਸਮਝਿਆ ਤੇ ਮੈਂ ਸਭ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਪਵਿੱਤਰ ਫਤਿਹ ਬੁਲਾਓ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜੋਸ਼ ਹੈ ਸੰਗਤਾਂ ਦੇ ਵਿੱਚ, ਤੁਸੀਂ ਸ਼ਰਧਾ ਦੇ ਫੁੱਲ ਭੇਟ ਕਰਨੇ ਹੋ ਸ਼ਹੀਦ ਭਾਈ ਬੇਅੰਤ ਸਿੰਘ ਨੂੰ। ਖਾਲਸਾ ਜੀ, ਆਉਣ ਵਾਲੀ 1 ਜੂਨ ਨੂੰ ਉਹ ਆਪਾਂ 40 ਸਾਲ ਹੋ ਜਾਣੇ ਦਰਬਾਰ ਸਾਹਿਬ ਢਾਹੇ ਨੂੰ, ਉਹ ਸ਼ਹੀਦਾਂ ਨੇ ਸਾਡੇ ਸਿਰ ਕਰਜ਼ਾ ਚੜ੍ਹਾਇਆ। ਇੱਕ ਵੋਟ ਪਾ ਕੇ ਇੱਕ ਕਿਸ਼ਤ ਮੋੜ ਦਈਏ ਉਹਨਾਂ ਸ਼ਹੀਦਾਂ ਦੀ, ਤਕੜੇ ਹੋ ਕੇ ਸਾਥ ਦਿਓ। ਆਹ ਨੌਜਵਾਨ ਆਏ ਆ, ਕਿਸੇ ਨੂੰ ਕੋਈ ਲਾਲਚ ਨਹੀਂ ਦਿੱਤਾ, ਨਾ ਕਿਸੇ ਨੂੰ ਨਸ਼ਾ, ਨਾ ਕਿਸੇ ਨੂੰ ਪੈਟਰੋਲ ਦਿੱਤਾ। ਆ ਮੁਹਾਰੇ ਤੁਸੀਂ ਆਏ ਹੋ, ਤੁਹਾਡਾ ਧੰਨਵਾਦ ਕਰਦਾ। ਹੁਣ ਤਾਂ ਮਾਲਵੇ ਤੇ ਮਾਝੇ ਦੀ ਇਹ ਸ਼ਰਤ ਲੱਗ ਗਈ ਆ ਕਿ ਮਾਝੇ ਵਾਲੇ ਅੰਮ੍ਰਿਤਪਾਲ ਸਿੰਘ ਨੂੰ ਵੱਧ ਵੋਟਾਂ ਤੇ ਜਿਤਾਉਂਦੇ ਆ ਕਿ ਮਾਲਵੇ ਵਾਲੇ ਜਿਤਾਉਂਦੇ ਆ। ਬਾਬੇ ਦਾਨ ਸਿੰਘ ਨੇ ਮਾਲਵੇ ਦੀ ਸਿੱਖੀ ਰੱਖੀ ਸੀ ਤੇ ਮਾਤਾ ਭਾਗ ਕੌਰ ਨੇ ਮਾਝੇ ਦੀ ਸਿੱਖੀ ਰੱਖੀ ਸੀ। ਫਿਰ ਤਕੜੇ ਹੋ ਜਾਓ, ਆਓ ਕਲੰਕ ਮੱਥੇ ਨਾ ਲਵਾ ਲਿਓ, ਜੋ ਤਕੜੇ ਹੋ ਕੇ ਲੀਡ ਵੱਧ ਲੈਣੀ ਮਾਝੇ ਨਾਲੋਂ। ਇਹੀ ਮੈਂ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਅੱਗੇ ਮੈਂ ਬੇਨਤੀ ਕਰਦਾ ਕਿ ਆਪਾਂ ਸਾਰੇ ਜਾਣੇ ਸਬਰ ਨੂੰ ਉਵੇਂ ਹੀ ਬਣਾਈ ਰੱਖੀਏ, ਕਿਉਂਕਿ ਸ਼ਹੀਦ ਕੇਹਰ ਸਿੰਘ ਜੀ ਦੇ ਸੁਪੁੱਤਰ ਸਰਦਾਰ ਸਤਵੰਤ ਸਿੰਘ ਜੀ, ਆਪਾਂ ਉਹਨਾਂ ਦੇ ਦਰਸ਼ਨ ਕਰੀਏ, ਉਹਨਾਂ ਦੇ 2 ਮਿੰਟ ਵਿਚਾਰ ਸੁਣੀਏ। ਗੱਜ ਕੇ ਜੈਕਾਰਾ ਬੁਲਾਇਓ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਮਾਣਯੋਗ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਹਾਨੂੰ ਪਤਾ ਹੈ ਕਿ 1 ਤਰੀਕ ਨੂੰ ਜੋ ਤੁਸੀਂ ਕੰਮ ਕਰਨ ਜਾ ਰਹੇ ਹੋ, ਉਹ ਅਸੀਂ ਤੁਹਾਡੇ ਗ੍ਰਹਿ ਵਿਖੇ ਇਸ ਕਰਕੇ ਆਏ ਸੀ ਕਿ ਅਸੀਂ ਵੋਟਾਂ ਵਾਸਤੇ ਤੁਹਾਨੂੰ ਕਹਾਂਗੇ, ਪਰ ਤੁਹਾਡਾ ਠਾਠਾਂ ਮਾਰਦਾ ਇਹ ਪ੍ਰਭਾਵ ਦੇਖ ਕੇ ਸਾਨੂੰ ਹੁਣ ਕਹਿਣ ਦੀ ਲੋੜ ਨਹੀਂ ਹੈ ਕਿ ਤੁਸੀਂ ਤਾਂ ਵੱਧ ਤੋਂ ਵੱਧ ਤਾਦਾਦ ਦੇ ਵਿੱਚ ਇੱਥੇ ਇਕੱਠੇ ਹੋ ਕੇ ਤੁਸੀਂ ਇਹ ਦਰਸਾ ਦਿੱਤਾ ਕਿ ਤੁਸੀਂ ਸਾਰੀਆਂ ਵੋਟਾਂ ਭਾਈ ਸਰਬਜੀਤ ਸਿੰਘ ਖਾਲਸਾ, ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਨੂੰ ਪਾਓਗੇ। ਖਾਲਸਾ ਜੀ, 1 ਤਰੀਕ ਨੂੰ ਤੁਸੀਂ ਵੋਟ ਦਾ ਬਟਨ ਦਬਾਉਣਾ ਹੈ ਤੇ ਆਪਣੇ ਭਰਾ, ਛੋਟੇ ਭਰਾ ਭਾਈ ਸਰਬਜੀਤ ਸਿੰਘ ਨੂੰ ਜਿਤਾਉਣਾ ਹੈ। ਲੇਕਿਨ ਉਸ ਤੋਂ ਪਹਿਲਾਂ ਤੁਸੀਂ ਯਾਦ ਕਰਨਾ, ਉਹ 1 ਤਰੀਕ ਨੂੰ ਉਸ ਘੱਲੂਘਾਰੇ ਦਾ 1984 ਦਾ, ਅੱਜ ਤੋਂ 40 ਸਾਲ ਪਹਿਲਾਂ ਜਿਹੜਾ ਵਰਤਿਆ ਸੀ, 1 ਤਰੀਕ ਤੋਂ ਹੀ ਘੱਲੂਘਾਰਾ ਸ਼ੁਰੂ ਹੋ ਗਿਆ ਸੀ, ਜਿਸ ਵਿੱਚ ਸਾਡੀਆਂ ਛੋਟੀਆਂ ਬੀਬੀਆਂ, ਭੈਣ ਭਰਾ ਤੇ ਛੋਟੇ ਛੋਟੇ ਬੱਚੇ ਉੱਥੇ ਸ਼ਹੀਦ ਕੀਤੇ ਗਏ। ਉਹਨਾਂ ਦੇ ਜਿਹੜੇ ਦਰਸ਼ਨ ਕਰਨ ਆਏ ਹੋਏ ਸੀ, ਉਹਨਾਂ ਨੂੰ ਇਹ ਨਹੀਂ ਦੇਖਿਆ ਕਿ ਇਹ ਛੋਟਾ ਬੱਚਾ ਹੈ ਜਾਂ ਇਹ ਬੀਬੀ ਹੈ ਜਾਂ ਕੋਈ ਬਜ਼ੁਰਗ ਹੈ। ਉਹਨਾਂ ਨੇ ਸਾਰਿਆਂ ਨੂੰ ਉੱਥੇ ਸ਼ਹੀਦ ਕਰ ਦਿੱਤਾ। ਖਾਲਸਾ ਜੀ, ਇਸ ਤੋਂ ਵੀ ਹੱਦ ਅੱਗੇ ਹੋਰ ਵੱਧ ਗਈ, ਕਿਉਂਕਿ ਸ਼ਹੀਦ ਤਾਂ ਆਪਣੇ ਘਰਾਂ ਘਰਾਂ ਦੇ ਵਿੱਚ ਮੌਜੂਦ ਹਨ, ਲੇਕਿਨ ਜਦ ਉਹਨਾਂ ਨੇ ਸਾਹਿਬ ਸ੍ਰੀ ਅਕਾਲ ਤਖਤ ਨੂੰ ਢਹਿ ਢੇਰੀ ਕੀਤਾ, ਸਾਡੇ ਦਰਬਾਰ ਸਾਹਿਬ ਦੇ ਉੱਤੇ ਗੋਲੀਆਂ ਚਲਾਈਆਂ, ਸਾਡੇ ਹਰਿਮੰਦਰ ਸਾਹਿਬ ਦੇ ਉੱਤੇ ਗੋਲੀਆਂ ਚਲਾਈਆਂ ਤੇ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਗੋਲੀਆਂ ਨਾਲ ਛਲਨੀ ਕਰ ਦਿੱਤਾ। ਉਹ ਦੁੱਖ ਤਾਂ ਇਸ ਗੱਲ ਦਾ ਹੁੰਦਾ ਹੈ ਕਿ ਅਸੀਂ ਸ਼ਹੀਦਾਂ ਤੋਂ ਨਹੀਂ ਡਰਦੇ, ਸ਼ਹੀਦਾਂ ਦੀਆਂ ਕੁਰਬਾਨੀਆਂ ਹੁੰਦੀਆਂ ਆਈਆਂ ਤੇ ਹੁੰਦੀਆਂ ਰਹਿਣਗੀਆਂ। ਤੇ ਇਸ ਗੱਲ ਦਾ ਵੀ ਸਾਡੇ ਪਿਤਾ ਜੀ ਨੂੰ ਬੜਾ ਦੁੱਖ ਲੱਗਿਆ ਕਿ ਸਾਡਾ ਅਕਾਲ ਤਖਤ ਢਹਿ ਢੇਰੀ ਕਰ ਦਿੱਤਾ ਹੈ। ਉਹਨਾਂ ਨੇ ਬੜੇ ਜੋਸ਼ ਦੇ ਵਿੱਚ ਭਾਈ ਬੇਅੰਤ ਸਿੰਘ ਜੀ ਨੂੰ ਆਖਿਆ ਕਿ ਸਾਡਾ ਜਿਹੜਾ ਅਕਾਲ ਤਖਤ ਹੈ ਉਹ ਢਹਿ ਢੇਰੀ ਕਰ ਦਿੱਤਾ ਹੈ ਤੇ ਤੂੰ, ਮੈਂ ਤਾਂ ਕੁਝ ਕਰ ਨਹੀਂ ਸਕਦਾ, ਤੂੰ ਤਾਂ ਇੰਦਰਾ ਗਾਂਧੀ ਦੀ ਸਿਕਿਉਰਿਟੀ ਦੇ ਵਿੱਚ ਹੈ, ਤੂੰ ਉਹਦੇ ਨਾਲ ਹਰ ਇੱਕ ਵਕਤ ਰਹਿਣਾ ਹੈ ਤੇ ਤੂੰ ਇਹ ਕੰਮ ਕਰ ਸਕਦਾ ਹੈ, ਉਸ ਅਕਾਲ ਤਖਤ ਦਾ ਬਦਲਾ ਲੈ ਸਕਦਾ ਹੈ। ਪਹਿਲਾਂ ਤਾਂ ਉਹਨਾਂ ਨੇ ਮਨਾ ਕੀਤਾ ਕਿ ਮੈਂ ਇੰਦਰਾ ਗਾਂਧੀ ਦੀ ਸਿਕਿਉਰਿਟੀ ਦਾ, ਮੈਂ ਖੁਦ ਉਹਦਾ ਇੰਚਾਰਜ ਹਾਂ। ਲੇਕਿਨ ਜਦ ਸਾਡੇ ਪਿਤਾ ਜੀ ਨੇ ਉਹਨਾਂ ਨੂੰ ਉਹ ਤਸਵੀਰਾਂ ਦਿਖਾਈਆਂ ਅਕਾਲ ਤਖਤ ਢਹਿ ਦੀਆਂ ਢਿੱਠੇ ਹੋਏ ਦੀਆਂ, ਦਰਬਾਰ ਸਾਹਿਬ ਦੀਆਂ ਲੱਗੀਆਂ ਹੋਈਆਂ ਗੋਲੀਆਂ ਦਾ, ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲੱਗੀ ਹੋਈ ਗੋਲੀ ਦਾ, ਤਾਂ ਉਹਨਾਂ ਦਾ ਮਨ ਬਦਲਿਆ। ਉਹਨਾਂ ਨੇ ਭਾਈ ਕੇਹਰ ਸਿੰਘ ਜੀ ਨੂੰ ਕਿਹਾ, ਮੈਂ ਹਾਂ ਹੁਣ ਬਦਲਾ ਲੈਣ ਵਾਸਤੇ ਤਿਆਰ ਹਾਂ, ਮੇਰੇ ਵਾਸਤੇ ਕੀ ਹੁਕਮ ਹੈ? ਉਹਨਾਂ ਨੇ ਕਿਹਾ ਕਿ ਤੂੰ ਇਕੱਲਾ ਬੰਦਾ ਅਚੂਕ ਹੋ ਸਕਦਾ ਹੈ, ਤੂੰ ਆਪਣੇ ਨਾਲ ਇੱਕ ਹੋਰ ਕੋਈ ਬੰਦਾ ਤਿਆਰ ਕਰ, ਜਿਹੜਾ ਤੁਸੀਂ ਦੋ ਜਣੇ ਮਿਲ ਕੇ ਇਹ ਕੰਮ ਕਰ ਸਕੋਗੇ। ਤਾਂ ਉਹਨਾਂ ਨੇ ਭਾਈ ਸਤਵੰਤ, ਜੋ ਕਿ 19-20 ਸਾਲ ਦਾ ਜਵਾਨ ਗੱਭਰੂ ਸੀ, ਉਹ ਫਟਾਫਟ ਉਹ ਆਪ ਉਹਦੇ ਚ ਆ ਗਿਆ ਪ੍ਰਭਾਵ ਚ, ਤੇ ਉਹਨੇ ਆਖਿਆ ਕਿ ਮੈਂ ਇਸ ਕੰਮ ਵਾਸਤੇ ਮੈਂ ਬਿਲਕੁਲ ਤਿਆਰ ਹਾਂ। ਤਾਂ ਉਹਨਾਂ ਨੇ, ਸਾਡੇ ਪਿਤਾ ਜੀ ਨੇ 14 ਅਕਤੂਬਰ 1984 ਨੂੰ ਸ਼ਹੀਦ ਭਾਈ ਬੇਅੰਤ ਸਿੰਘ ਜੀ ਨੂੰ ਅੰਮ੍ਰਿਤ ਛਕਾਇਆ। ਦਿੱਲੀ ਦੇ ਆਰ ਕੇ ਪੁਰਮ ਦੇ ਵਿੱਚ ਉਹਨਾਂ ਨੇ 14 ਅਕਤੂਬਰ ਨੂੰ ਅੰਮ੍ਰਿਤ ਛਕਾਇਆ। 17 ਅਕਤੂਬਰ ਨੂੰ ਬੀਬੀ ਬਿਮਲ ਕੌਰ ਨੂੰ ਸਾਡੀ ਮਾਤਾ ਜੀ ਨੇ ਗੁਰਦੁਆਰਾ ਸੀਸ ਗੰਜ ਦੇ ਵਿੱਚ ਆ ਕੇ ਅੰਮ੍ਰਿਤ ਛਕਾਇਆ ਤੇ ਉਸ ਨੂੰ ਬੀਬੀ ਬਿਮਲ ਕੌਰ ਖਾਲਸਾ ਬਣਾਇਆ। ਤੇ ਉਸ ਤੋਂ ਬਾਅਦ 20-21 ਤਾਰੀਖ ਨੂੰ ਦਰਬਾਰ ਸਾਹਿਬ ਜਾ ਕੇ ਅਰਦਾਸਾਂ ਸੋਧੀਆਂ ਕਿ ਅਸੀਂ ਜੋ ਕੰਮ ਕਰਨ ਜਾ ਰਹੇ ਹਾਂ, ਉਸ ਵਾਸਤੇ ਸਾਨੂੰ ਬਲ ਬਖਸ਼ੀਂ। ਤੋ ਆ ਕੇ ਉਹਨਾਂ ਨੇ 24 ਅਕਤੂਬਰ ਨੂੰ ਭਾਈ ਸਤਵੰਤ ਸਿੰਘ ਜੀ ਨੂੰ ਆਰ ਕੇ ਪੁਰਮ ਅੰਮ੍ਰਿਤ ਛਕਾਇਆ ਤੇ 31 ਅਕਤੂਬਰ ਸੰਨ 1984 ਨੂੰ ਬੁੱਧਵਾਰ ਦੇ ਦਿਨ ਬੀਬੀ ਨੂੰ ਗੱਦੀ ਚੜ੍ਹਾ ਦਿੱਤਾ। ਖਾਲਸਾ ਜੀ, ਇਹ ਇਹਨਾਂ ਤਿੰਨਾਂ ਦਾ ਕੰਮ ਨਹੀਂ ਸੀ, ਇਹ ਤਾਂ ਵਾਹਿਗੁਰੂ ਨੇ ਆਪ ਕਰਵਾਇਆ ਸੀ ਕੰਮ। ਨਹੀਂ ਤਾਂ ਇੰਨੀ ਬੜੀ ਸਿਕਿਉਰਿਟੀ ਵਿੱਚ ਕੋਈ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ, ਤੇ ਉੱਥੇ ਇਹਨਾਂ ਨੇ ਇਹ ਕੰਮ ਕਰ ਦਿੱਤਾ। ਖਾਲਸਾ ਜੀ, ਇਹ ਇਲੈਕਸ਼ਨ ਦਾ ਟਾਈਮ ਹੈ, ਤੁਸੀਂ ਸੋਚੋਗੇ ਵੀ ਭਾਈ ਸਰਬਜੀਤ ਸਿੰਘ ਖਾਲਸਾ ਉਹਨਾਂ ਦੀ ਤਰ੍ਹਾਂ ਸ਼ਾਇਦ ਕੋਈ ਗੱਡੀਆਂ ਲੈਣ ਵਾਸਤੇ ਜਾਂ ਬੰਗਲੇ ਲੈਣ ਵਾਸਤੇ ਤੇ ਜਾਂ ਤੁਹਾਡੀ ਗਲੀਆਂ ਦੀਆਂ ਸੜਕਾਂ ਬਣਾਉਣ ਵਾਸਤੇ ਖੜਾ ਹੋਇਆ ਹੈ। ਨਹੀਂ ਖਾਲਸਾ ਜੀ, ਇਹ ਤਾਂ ਕੰਮ ਤਾਂ ਬੀਬੀ, ਇਹ ਤਾਂ ਕੰਮ ਉਸ ਵਕਤ ਸ਼ਹੀਦ ਭਾਈ ਬੇਅੰਤ ਸਿੰਘ ਜੀ, ਸ਼ਹੀਦ ਭਾਈ ਕੇਹਰ ਸਿੰਘ ਜੀ, ਸ਼ਹੀਦ ਭਾਈ ਸਤਵੰਤ ਸਿੰਘ, ਇੰਦਰਾ ਨੂੰ ਕਹਿ ਕੇ ਇਹ ਤਾਂ ਕੰਮ ਮਿੰਟਾਂ 'ਚ ਕਰਾ ਸਕਦੇ ਸੀ, ਪਰ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਠੋਕਰਾਂ ਮਾਰੀਆਂ। ਪਰ ਅੱਜ ਫਰੀਦਕੋਟ ਦੀ ਸੰਗਤ ਨੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਉਪਰਾਲਾ ਕੀਤਾ ਕਿ ਤੁਸੀਂ ਮੋਹਾਲੀ ਤੋਂ ਆ ਕੇ ਇਸ ਜਗ੍ਹਾ ਤੇ ਤੁਸੀਂ ਆਪਣਾ ਇਲੈਕਸ਼ਨ ਫਾਰਮ ਭਰੋ ਤੇ ਅਸੀਂ ਤੁਹਾਨੂੰ ਵੱਧ ਤੋਂ ਵੱਧ ਵੋਟਾਂ ਤੇ ਜਿਤਾਵਾਂਗੇ। ਜਦ ਅਸੀਂ ਇੱਥੇ 25 ਦਿਨ ਪਹਿਲਾਂ ਅਸੀਂ ਇਸ ਫਰੀਦਕੋਟ 'ਚ ਆਏ ਸੀ ਤੇ ਸਾਨੂੰ ਨਹੀਂ ਲੱਗਦਾ ਸੀ, ਅਸੀਂ ਪੰਜ ਸੱਤ ਜਣੇ ਸੀ ਤੇ ਸਾਨੂੰ ਨਹੀਂ ਲੱਗਦਾ ਸੀ ਕਿ ਅਸੀਂ ਇਹ ਕੰਮ ਕਰ ਸਕਾਂਗੇ, ਲੇਕਿਨ ਜਿਉਂ ਜਿਉਂ ਕਾਫਲਾ ਅੱਗੇ ਵਧਦਾ ਰਿਹਾ, ਤੁਹਾਡੀ ਵਰਗੀ ਸੰਗਤ ਹਰ ਪਿੰਡ ਦੇ ਵਿੱਚ ਸਾਨੂੰ ਜੁੜਦੀ ਰਹੀ। ਕੋਈ ਕਿਸੇ ਨੇ ਪੈਟਰੋਲ ਨਹੀਂ ਮੰਗਿਆ, ਕੋਈ ਕਿਸੇ ਨੇ ਕੋਈ ਵਾਹਨ ਨਹੀਂ ਮੰਗਿਆ, ਕੋਈ ਗੱਡੀ ਨਹੀਂ ਮੰਗੀ। ਆਪਣੇ ਆਪ ਤੁਸੀਂ ਬਾਹਰ ਦੇਖੋ ਕਿੰਨੀਆਂ ਗੱਡੀਆਂ ਖੜੀਆਂ ਹੈ, ਉਹ ਕਈ ਕਿਸੇ ਪੈਸੇ ਦੇ ਕੇ ਨਹੀਂ ਲਿਆਂਦੀਆਂ, ਇਹ ਤੁਹਾਡੇ ਵਰਗਿਆਂ ਨੇ ਆਪਣਾ ਸਾਥ ਦੇ ਕੇ। ਹੁਣ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਖੜੇ ਹੋਏ ਨੇ, ਤੁਹਾਡੇ ਕੋਈ ਰਿਸ਼ਤੇਦਾਰ ਉੱਥੇ ਹੋਣ ਤੇ ਉਹਨਾਂ ਨੂੰ ਵੀ ਤੁਸੀਂ ਸਾਥ ਦੇਣ ਦਾ ਕਿਰਪਾਲਤਾ ਕਰਨੀ ਹੈ। ਖਾਲਸਾ ਜੀ, ਸ਼ਹੀਦ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਦੇ ਕਹਿਣ ਤੇ ਦੋ ਬੰਦਿਆਂ ਨੇ ਕੰਮ ਕੀਤਾ। ਦੋ ਬੰਦੇ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਨੇ ਕਰ ਦਿੱਤਾ। ਤੇ ਖਾਲਸਾ ਜੀ, ਹੁਣ ਤੁਸੀਂ ਵੀ ਦੋ ਬੰਦਿਆਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ। ਕੋਈ ਕਹਿੰਦਾ ਹੈ 400 ਪਾਰ, ਕੋਈ ਕਹਿੰਦਾ ਹੈ 13 ਪਾਰ, 13 ਪਾਰ। ਪਰ ਖਾਲਸਾ ਜੀ, ਤੁਸੀਂ ਦੋ ਨੂੰ ਪਾਰ ਕਰ ਦੋਗੇ ਤਾਂ ਸਾਰੇ ਹੀ ਪਾਰ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਉਹਨਾਂ ਸ਼ਹੀਦ ਪਰਿਵਾਰਾਂ ਦਾ ਜਿਨ੍ਹਾਂ ਨੇ ਸਾਡੇ ਪਿੰਡ ਆ ਕੇ ਇਹ ਜਿਹੜੀ ਸਿੱਖ ਕੌਮ ਨੂੰ ਇਕੱਠੇ ਹੋਣ ਦਾ ਮੌਕਾ ਦਿੱਤਾ, ਤੇ ਬਹੁਤ ਹੀ ਧੰਨਵਾਦ ਸਮੂਹ ਸੰਗਤ ਦਾ।